ਕਿ ਦੇਸੀ ਕਿਸਮ ਦੇ ਝਾੜ ਜਿਹੜੇ ਆ ਉਹ ਵਾਧੂ ਆ ਰਹੇ ਉਹ ਵੀ ਆਰਗੇਨਿਕ ਦੇ ਵਿੱਚ ਦੋਰੀ ਚੀਜ਼ ਸੀ ਪਹਿਲੀ ਆਰਗੇਨਿਕ ਲਈ ਕਿਹਾ ਜਾਂਦਾ ਕਿ ਆਰਗੇਨਿਕ ਦੇ ਝਾੜ ਜਿਹੜੇ ਆ ਬੇ ਘਟਦੇ ਆ ਆਰਗੇਨਿਕ ਦਾ ਹੁਣ ਪ੍ਰੂਵ ਹੋ ਚੁੱਕਾ ਆਈਸੀਆਰ ਜਿਹੜੀ ਇੰਡੀਆ ਦੀ ਸਭ ਤੋਂ ਵੱਡੀ ਸੰਸਥਾ ਆ ਕਿ ਆਰਗੇਨਿਕ ਝਾੜ ਘਟਦੇ ਨਹੀਂ ਆ ਬਸ਼ਰਤੇ ਕਿਸਾਨ ਜਿਹੜਾ ਆ ਪ੍ਰੋਪਰ ਟ੍ਰੇਨਿੰਗ ਲੈ ਕੇ ਢੰਗ ਤਰੀਕੇ ਨਾਲ ਖਾਦ ਖੁਰਾਕ ਦਾ ਪ੍ਰਬੰਧ ਕਰੇ ਫਸਲ ਦਾ ਪ੍ਰਬੰਧ ਕਰੇ ਚੰਗੇ ਬੀਜ ਵਰਤੇ ਉਹ ਕੰਡੀਸ਼ਨ ਆ ਅਸੀਂ ਤਾਂ ਤੁੱਕੇ ਪੁੜਕੇ ਦੀ ਖੇਤੀ ਕਰਕੇ ਉਹਨੂੰ ਕੁਦਰਤੀ ਖੇਤੀ ਕਹਿੰਦੇ ਫੇਰ ਕਹਿੰਦੇ ਜੇ ਦੁੱਗਣਾ ਤੇ ਗੁਣਾ ਰੇਟ ਲੈਣਾ। ਸੋ ਝਾੜ ਜਿਹੜਾ ਝਾੜ ਵਾਲਾ ਮਸਲਾ ਆਈਸੀਆਰ ਨੇ ਹੱਲ ਕਰਤਾ ਹੋਇਆ। ਪੀਏਯੂ ਦੇ ਵਿੱਚ 2018-17 ਤੋਂ ਸਕੂਲ ਆਫ ਆਰਗੈਨਿਕ ਫਾਰਮਿੰਗ ਜਿਹੜਾ ਚੱਲ ਰਿਹਾ। ਉੱਥੇ ਉਹਨ ਵਿਗਿਆਨੀ ਉਸ ਡਿਪਾਰਟਮੈਂਟ ਦੇ ਵਿੱਚ ਸਿਰਫ ਤੇ ਸਿਰਫ ਆਰਗੈਨਿਕ ਤੇ ਖੋਜਾਂ ਕਰ ਰਹੇ। 2018 ਚ ਅਸੀਂ ਤੁਹਾਡੇ ਵਰਗੇ ਕਿਸਾਨ ਮਿਲੇ। ਅਮਰਿਤ ਸਿੰਘ ਸਾਡੇ ਨਾਲ ਸਾਰੇ ਫਾਰਮਰਾਂ ਨੇ ਮਿਲ ਕੇ ਅਸੀਂ ਰਿਕੁਐਸਟ ਕੀਤੀ ਉੱਥੇ ਆਰਗੈਨਿਕ ਫਾਰਮਰ ਕਲੱਬ ਹੀ ਬਣ ਗਿਆ। ਜਿੱਥੇ ਇੱਕ ਦੂਜੇ ਨਾਲ ਸਾਇੰਟਿਸਟ ਤੇ ਕਿਸਾਨ ਆਪਸ ਬੈਠ ਕੇ رابطہ ਕਰਦੇ ਤਾਂ ਐਜੂਕੇਸ਼ਨ ਦੇ ਮੈਂਬਰ ਵੀ ਹੋਣੇ ਉੱਥੇ ਵੀ। ਸੋ ਸਰਕਾਰੀ ਸਿਸਟਮ ਵੀ ਉਧਰ ਨੂੰ ਆ ਰਿਹਾ ਹੌਲੀ ਹੌਲੀ। ਹੁਣ ਪੇਪਰ ਅਸੀਂ ਪੜ੍ਹਦੇ ਆਂ ਨਿਊਜ਼ ਦੇ ਵਿੱਚ ਐਕਟਿਵਿਸਟ ਕਈ ਵਾਰੀ ਸ਼ੇਅਰ ਕਰਦੇ ਆ ਕਿ ਜਿਹੜੀਆਂ ਪੁਰਾਣੀਆਂ ਕਿਸਮਾਂ ਸੀਗੀਆਂ ਉਹ ਕਿਸਮਾਂ ਹੁਣ ਕੱਢ ਕੇ ਉਹਨਾਂ ਤੋਂ ਦੁਬਾਰਾ ਨਵੀਆਂ ਕਿਸਮਾਂ ਤਿਆਰ ਕੀਤੀਆਂ ਜਾ ਰਹੀਆਂ। ਕਿਉਂ? ਕਿ ਮੌਸਮੀ ਬਦਲਾਅ ਹੋ ਰਿਹਾ। ਇਹ ਜਿੰਨੇ ਵੀ ਸਾਡੀਆਂ ਹਾਈ ੀਲਡਿੰਗ ਵੈਰਾਈਟੀ ਹਾਈਬ੍ਰਿਡ ਵੈਰਾਈਟੀਆਂ ਆ ਗਈਆਂ, ਜੀਐਮ ਆ ਗਏ ਜੀ ਅੱਗੇ। ਇਹ ਮੌਸਮ ਨਹੀਂ ਚੱਲ ਸਕਦੇ।